ਗਿਆਰਾਂ ਕੁ ਵਜੇ ਦਾ ਟਾਈਮ ਸੀ, ਪੂਰੀ ਧੁੱਪ ਹੋਈ ਪਈ ਹੈਗੀ ਤੇ ਉਧਰੋਂ ਲਾਈਟ ਭੱਜ ਗਈ। ਅੱਜ ਮੈਂ ਪਾਣੀ ਲਾਉਣ ਆਇਆ ਸੀਗਾ ਪੌਦ ਨੂੰ, ਮੈਂ ਚੱਲ ਥੋੜ੍ਹਾ ਥੋੜ੍ਹਾ ਜਿਹਾ ਪਾਣੀ ਲਾ ਕੇ ਰੇਹ ਛੱਡ ਦਾਂਗੇ। ਗਿਆਰਾਂ ਕੁ ਵਜੇ ਦਾ ਟਾਈਮ ਸੀ, ਪੂਰੀ ਧੁੱਪ ਹੋਈ ਪਈ ਹੈਗੀ ਤੇ ਉਧਰੋਂ ਲਾਈਟ ਭੱਜ ਗਈ, ਫਾਲਟ ਪੈ ਗਿਆ ਲਾਈਟ 'ਚ ਤੇ ਫਿਰ ਮੈਂ ਕੱਸੀ ਦਾ ਪਾਣੀ ਛੱਡ ਲਿਆ। ਮੈਂ ਕਿਹਾ ਚਲੋ ਕੱਸੀ ਦਾ ਪਾਣੀ ਲਾ ਦਿੰਦੇ ਹਾਂ। ਸੂਏ 'ਚ ਪਾਣੀ ਵੈਸੇ ਥੋੜ੍ਹੀ ਸੀ। ਮੈਂ ਕਿਹਾ ਚੱਲ ਇਹਨੂੰ ਅੱਜ ਪੂਰੀ ਡੱਕ ਕੇ ਪਾਣੀ ਦੇ ਨਾਲ ਪੂਰੀ ਡੱਕ ਦਨੇ ਹੈਗੇ ਤੇ ਥੋੜ੍ਹਾ ਥੋੜ੍ਹਾ ਜਿਹਾ ਰੇਹ ਲਾ ਦਾਂਗੇ। ਅੱਜ ਸੂਏ 'ਚ ਪਾਣੀ ਥੋੜ੍ਹਾ ਹੈਗਾ, ਪਰ ਇੰਨਾ ਜ਼ਰੂਰ ਆਪਣੀ ਚਲੋ ਬਹੁਤ ਆਰਾਮੀ ਜਾਊਗੀ। ਆਪਾਂ ਨੇ ਬਾਹਲੇ ਪਾਣੀ ਤੋਂ ਕੀ ਕਰਾਉਣਾ ਗਾ, ਆਪਾਂ ਨੂੰ ਤਾਂ ਪੰਦਰਾਂ ਵੀਹ ਮਿੰਟਾਂ ਦਾ ਕੰਮ ਆ ਸਾਰਾ। ਆ ਪਾਈਪਲਾਈਨ ਫੁੱਟੀ ਹੋਈ ਕਿੰਨੇ ਵਾਰੀ ਬੰਦ ਕਰਤੀ, ਦੁਬਾਰੇ ਫਿਰ ਉਹੀ ਹਾਲ ਹੋ ਜਾਂਦਾ। ਨਾਲੇ ਪਰਸੋਂ ਬਜਰੀ ਬੁਜਰੀ ਲਾ ਕੇ ਗਿਆ, ਵਧੀਆ ਬੰਦ ਕਰਕੇ ਗਿਆ, ਦੋ ਤਿੰਨ ਵਾਰੀ ਬੰਦ ਕਰਤੀ, ਫਿਰ ਫਿਰ ਖੁੱਲ੍ਹ ਜਾਂਦੀ ਹੈ। ਹੁਣ ਇਹਦਾ ਕੋਈ ਹੱਲ ਹੀ ਨਹੀਂ ਹੁੰਦਾ। ਆ ਵੱਟਾਂ ਬੁੱਟਾਂ ਦਾ ਤਾਂ ਨਿਬੇੜਤਾ ਸਾਰਾ ਕੰਮ, ਸਾਰੀਆਂ ਵੱਟਾਂ ਸਮਾਰਤੀਆਂ, ਬਾਕੀ ਖਾਲ ਖੂਲ ਵੀ ਸਮਾਰਤਾ। ਹੁਣ ਤਾਂ ਬਸ ਪੰਜ ਚਾਰ ਦਿਨਾਂ ਦੇ ਵਿੱਚ ਜੀਰੀ ਲਾ ਦੇਣੀ ਆ। ਪੌਦਾ ਵਾਲਾ ਪਾਣੀ ਬੰਦ ਕਰਤੀ, ਬਾਅਦ ਚ ਪਾਣੀ ਛੱਡਿਆ ਹੋਇਆ ਸੀ। ਆਹ ਦੇਖੋ ਆਪਣੇ ਘਰੇ ਕੌਣ ਆ ਗਿਆ। ਆਪਣਾ ਉਹ ਦਿਓ, ਕੀ ਕਹਿੰਦੇ ਹੁੰਦੇ ਆ, ਇੰਟਰੋਡਕਸ਼ਨ।
ਤੇ ਮੇਰੇ ਤਾਂ ਬਾਲੇ ਖਤਰਨਾਕ ਨੇ।
ਸਾਰਿਆਂ ਨੂੰ ਪਤਾ ਹੀ ਹੈ,
ਬਾਲਾ ਵੀ ਨਾ ਭੈਣੇ ਇਹਦਾ
ਕੀ ਪਤਾ ਹੈ
ਪਿਛਲੀ ਵੀਡੀਓ ਚ ਆਇਆ ਤਾਂ ਹੈ।
ਹੜ ਹੜ ਕਰ ਦੂੰਗੀ ਜਮੇ ਕਿਤੇ ਕਹੂਗੀ ਕਰ ਕਰ ਤੇ ਜਮੀ
ਕੌਣ ਆ? ਮੈਂ ਰਾਮਪ੍ਰੀਤ ਸਿੰਘ, ਐਂ ਦੱਸ ਨਾ।
ਔਰ ਆਏ ਤਾਂ ਹੋਏ ਆ। ਅਸੀਂ ਪਿਛਲੀ ਵੀਡੀਓ ਚ ਆਏ,
ਚੱਲ ਭੁੱਲਰ, ਲਾਈਕ ਕਰ ਦੋ, ਸ਼ੇਅਰ ਕਰ ਦੋ।
ਹੋਰ ਮੈਂ ਅੱਗੇ ਆਖਿਆ ਮੈਂ ਕਿਹਾ ਮੇਰੇ ਬੁੱਕੀ ਨੂੰ ਪਾ ਦੀ ਮੜੀ
ਅਸੀਂ ਪਿਛਲੀ ਵੀਡੀਓ ਚ ਆਏ ਹੋਏ ਜੀ। ਸੁਣ ਤੇ ਖੜੋ ਥੋੜਾ ਜਿਹਾ।
ਗਰਫਾ ਤੇ ਬੜਾ ਸੋਹਣਾ ਕਰ ਦਿੰਦਾ, ਲਾਈਕ ਕਰ ਦੋ।
लाइक कर दो, सब्सक्राइब कर दो। तो तुम्हारे भाई का चैनल है Malwa vlogs का।
ਇਹ ਗਾਜਰਾਂ ਮਾਰਦੀਆਂ ਨੇ ਮਾੜੇ ਮਾੜੀ ਆ ਫਿਰ।
Thank you, bye bye.
ਇਹ ਦੇਖੋ ਰਾਮਪ੍ਰੀਤ ਦਾ ਟਿਕਾਣਾ ਦਿਖਾਉਣੇ ਆ।
This is my hotel.
ਤੇ ਲਾਈ।
ਆਹ ਚੰਗਾ ਕੰਮ ਹੈ, ਇਹ ਸਾਰਾ ਦਿਨ ਉਰੀ ਬੈਠਾ ਰਹਿੰਦਾ ਹੈ।
ਆ ਆ ਸਾਡੇ ਹੋਟਲ ਤੇ ਨਹੀਂ।
ਤੂੰ ਕਿੱਧਰ ਆ
ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ ਬਣੇ,
ਨੰਨੂ? ਤੂੰ ਵੀ ਬੋਲ ਕਸਾ,
ਚੈਨਲ ਨੂੰ ਸਬਸਕ੍ਰਾਈਬ ਕਰ ਬੱਲਾ।
ਤੂੰ ਵੀ ਬੋਲ ਕਸਾ।
ਇਹ ਇਹ ਟੱਪ ਕੇ ਹਟੀ ਹੋਣੀ ਹੈ, ਦੇਖੋ ਹੁਣੇ ਟੱਪ ਕੇ ਹਟੀ ਆ ਸਾਡੇ।
ਹੈਂ?
ਇਹ ਵੀ ਸਾਡੇ ਤੇ ਮਾਰ ਕੇ ਹਟਿਆ।
ਆਏ ਮੇਰਾ ਅੱਖੇ ਮਾਰਿਆ ਇਹਨਾਂ ਨੇ, ਇੰਨਾ ਬੜਾ ਲਪੇੜਾ ਮਾਰਿਆ ਇਹਨੇ, ਗੱਲ
ਅੱਛਾ,
ਇਹਨੇ ਵੀ ਮਾਰਿਆ, ਇਹਨੇ ਇਹਨੇ ਵੀ ਮਾਰਿਆ।
ਸਕਦੀ
ਆ
ਮੈਂ ਤੁਹਾਡੇ ਮਾਰਿਆ,
ਹਾਂ, ਮਾਰਿਆ।
ਟਿਕਾਣਾ ਦੇਖੋ
ਤੂੰ ਹੀ ਤਾਂ ਮਾਰਿਆ ਸੀ।
ਤੂੰ ਮਾਰਿਆ ਸੀ ਯਾਰ।
ਆ ਵਧੀਆ, ਰਾਤ ਨੂੰ ਵੀ ਇੱਥੇ ਪੈ ਜਾ ਕਰੋ।
ਹਾਂ, ਮੈਂ ਪਹਿਲਾਂ ਛੋਟੇ ਹੁੰਦੇ ਪੈਂਦਾ ਤਾਂ ਹੁੰਦਾ ਸੀ ਨਹੀਂ ਮੈਂ।
ਇਹ ਵਧੀਆ ਏਸੀ ਏਸੀ ਲਾ ਕੇ ਕਮਰਾ ਬਣਾਇਆ ਪਿਆ ਨਿੱਕਾ ਜਿਹਾ।
ਜਾ ਉਧਰ ਕੰਮ ਉਧਰਲੀ ਸਾਈਡ ਵਾਲਾ ਖੋਲ ਕੇ ਇਧਰੋਂ ਬੰਦ ਕਰ ਦੇ, ਮੋਰੀ ਚ ਹਵਾ ਹੀ ਜਾਂਦੀ ਰਹਿੰਦੀ।
ਹਾਂ,
ਹੋਰ ਕੰਮ ਸੈੱਟ ਆ।
ਓਕੇ ਓਕੇ, ਮੈਂ ਚੁੱਪ ਕਰੇ ਬੈਠਾ। ਤੂੰ
ਆਹ ਦੇਖੋ, ਟੀਵੀ ਦੀ ਸਕਰੀਨ ਵੀ ਐ ਘੁੰਮ ਜਾਂਦੀ ਆ, ਮੁੜ ਜਾਂਦੀ ਆ।
ਤੂੰ ਵੀ ਬੋਲ ਕਸਾ, ਤੂੰ ਬੋਲਦਾ ਨਹੀਂ।
ਇਹ ਹੱਸੀ ਜਾਂਦੇ।
ਦੰਦ ਦੇਖੀ।
ਹਮਾਰੇ
ਇਹ ਸਾ- ਇਹ ਸਾਡਾ ਕਮਰਾ ਸੀ, ਇਹ ਸਾਨੂੰ ਲੈਣ ਨਹੀਂ ਦਿੱਤਾ। ਅਸੀਂ ਅੱਠ ਲੱਖ ਦਾ ਦਿੱਤਾ।
ਇਹ ਡਿਸਕਵਰ ਹੈ, ਛੋਟੇ ਹੁੰਦੇ ਦਾ ਡਿਸਕਵਰ ਕੀਤਾ ਹੋਇਆ ਮੇਰਾ।
ਹਾਂ, ਹੈਲੋ, ਜੋ ਤੂੰ ਆਉਂਦਾ ਹੁੰਦਾ ਸੀ, ਇਹ ਮੇਰਾ ਕਮਰਾ ਹੁੰਦਾ ਸੀ।
ਹੈ ਕੀ ਹੁੰਦਾ ਸੀ?
ਹਾਂ, ਕਮਰਾ ਇਹ ਜੋ ਤੂੰ ਆਉਂਦਾ ਹੁੰਦਾ ਨਹੀਂ ਸੀ।
ਮੈਂ ਇੱਕ ਵਾਰੀ ਆਉਣਾ।
ਖੋ ਪਾਪਾ, ਰੋਟੀ ਤਿੰਨ ਖਾਣੀ।
ਹਾਂ,
ਮੈਂ ਵੀ ਉੱਪਰ ਤਿੰਨ ਖਾਊਂਗਾ। ਮੈਂ ਵੀ ਤਿੰਨ ਖਾਈ ਜਾਊਂਗਾ।
ਵਿਚਾਲੇ ਫੋਨ ਲਾ ਰੱਖਿਆ, ਨਾਲੇ ਰੋਟੀ ਖਾਂਦੇ ਹੋ ਅਸ, ਨਾਲੇ ਫੋਨ ਦੇਖਣਾ, ਨਾਲੇ ਰੋਟੀ ਹੈ।
ਫਿਲਮ ਲਾਈ ਹੋਈ ਹੈ ਕਾਸ਼ ਆ। ਹੂੰ। ਹਾਲੇ ਪਾਪਾ।
ਖਾ ਲੈ ਖਾ ਲੈ, ਰੀਸ ਨਾਲ ਹੀ ਖਾ ਲੇਗਾ, ਹੋਰ ਤਾਂ ਕੀ ਹੈ, ਊਂ ਤਾਂ ਖਾਂਦਾ ਨਹੀਂਗਾ।